ਕੀ ਤੁਹਾਨੂੰ ਲਪੇਟੇ ਲਾਉਂਦੇ ਵੀ ਚੱਲਾਂਗੇ।
ਮਿਸਤਰੀਆਂ ਕੰਟੈਕਟ ਨਹੀਂ ਵਧੀਆ ਕੰਮ ਕਰਾਉਣਾ।
ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, welcome ਆ ਜੀ ਅੱਜ ਦੀ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ ਦੇ ਵਿੱਚ ਆਏ ਨੇ ਲਪੇਟੇ ਆਪਾਂ ਤੇ ਮਿਸਤਰੀਆਂ ਕਿਵੇਂ ਲਾਏ ਲਪੇਟੇ ਤੇ ਬਾਕੀ ਜਾਲ ਕਿਵੇਂ ਪੁੱਠੇ ਕਰਕੇ ਪਾਇਆ ਜਾਂਦਾ ਤੇ ਉਹਦੇ ਬਾਰੇ ਸਾਰਾ ਕੁਝ ਦੱਸਾਂਗੇ ਅੱਜ ਦੀ ਵੀਡੀਓ 'ਚ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਜੀ। ਉਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਜਾਲ, ਇਹਦਾ ਨਾ ਇੱਧਰਲਾ ਪਾਸੇ ਜਿਹੜਾ ਪਟਾ, ਜਿਵੇਂ ਤੁਹਾਨੂੰ ਕਿਹਾ ਸੀ ਪੁੱਠਾ ਘੁਮਾ ਕੇ ਪਾਈਦਾ, ਆਹ ਜਿਹੜਾ ਪਟਾ ਇਹਦੇ ਇੱਧਰਲੇ ਪਾਸੇ ਆਜੂ, ਇੱਧਰਲੇ ਇਹਦੇ ਗਲੀਆਂ ਕਰੀਆਂ ਕਰ ਕਰਕੇ ਤਿਆਰ ਕਰਿਆ ਹੋਇਆ, ਆਹ ਗਲੀਆਂ ਕੱਢੀਆਂ ਹੋਈਆਂ ਨੇ ਇਹਦੇ, ਇੱਧਰਲੇ ਪਾਸੇ ਪਟਾ ਲੱਗ ਜੂ। ਤੇ ਆਹ ਜਿਵੇਂ ਸਰੀਏ ਨੇ ਚਾਰ ਪੰਜ ਆਹ ਛੰਗਣੇ, ਉਹ ਇੱਧਰਲੀ ਸਾਈਡ ਲਾ ਦਿੰਦੇ ਹੁੰਦੇ ਇਹਦੇ ਆਪਾਂ, ਮਤਲਬ ਜੇ ਆਹੀ ਸਰੀਏ ਦੀ ਉਨੀ ਸਪੇਸ ਆ ਜਿਹੜੀ, ਉਹ ਇੱਧਰਲੀ ਸਾਈਡ ਕਰ ਦਾਂਗੇ ਆਪਾਂ। ਬਸ ਇਹ ਪੁੱਠਾ ਘੁਮਾ ਕੇ ਪੈ ਜੂ। ਤੇ ਆਹ ਗਲੀਆਂ ਇਹਦੀ ਡਬਲ ਕੱਢੀਆਂ ਹੋਈਆਂ ਨੇ, ਆਹ ਗਲੀਆਂ ਇਹਦੀਆਂ, ਇਹ ਦੋ ਦੋ ਗਲੀਆਂ ਨੇ, ਇੱਕ ਆਹ ਸੀ ਇਹਦੇ, ਇੱਕ ਨਹੀਂ ਇੱਧਰ ਕੱਢੀਆਂ ਨੇ ਉੱਪਰਲੇ ਪਾਸੇ, ਇਹ ਦੋ। ਬਾਕੀ ਮਸ਼ੀਨ ਚੋਂ ਡਰਮ ਆਪਾਂ ਲੱਗੇ ਸੀ ਕੱਢਣ, ਸਾਫ ਸੂਫ ਲਈ ਕੱਢ ਬਾਹਰ। ਉੱਧਰ ਮਿਸਤਰੀ ਲੱਗਿਆ ਵਾ ਵੈਲਡਿੰਗ ਕਰਨ, ਜਦ ਸਾਫਟ ਸੂਫਟ ਕੱਢ ਲਈ, ਡਰਮ ਲੱਗਿਆ ਹੁਣ ਬਾਹਰ ਕੱਢਣਾ ਆਪਾਂ ਤੇ ਲਾਉਣ ਵਾਸਤੇ ਲਪੇਟੇ। ਆ ਦੇਖ ਉੱਥੇ ਲਾਉਣੇ ਆਪਾਂ ਲਪੇਟੇ ਇਹਦੇ। ਲਓ ਜੀ, ਮਿਸਤਰੀ ਲੱਗ ਗਿਆ ਸੀ ਲਪੇਟੇ ਲਾਉਣ ਤੇ ਡਰਮ ਆਪਾਂ ਲਿਆ ਸੀ ਬਾਹਰ ਕੱਢ, ਲਓ ਜੀ ਇੱਕਾਂ ਕੱਢ ਲਏ ਸੀ ਡਰਮ ਬਾਹਰ, ਉੱਪਰ ਧਰਤਾ ਸੀ ਕੱਢ ਕੇ ਬਾਹਰ ਤੇ ਲਪੇਟੇ ਲਾਤੇ। ਇੱਕ ਨਹੀਂ ਉੱਧਰ ਇਕੱਠੇ ਲੱਗ ਗਏ, ਮਤਲਬ ਜੋੜ ਨਹੀਂ ਕੋਈ ਪਾਇਆ ਆਪਾਂ ਨੇ, ਇਕੱਠੇ ਲਾਇਆ ਲਪੇਟੇ। ਉੱਧਰ ਤੁਹਾਨੂੰ ਹੇਠੋਂ ਹੀ ਦਿਖਾਉਣੇ ਆਗੇ ਬਾਕੀ। ਅਰੇ ਬਾਕੀ ਇੱਧਰ ਪਿੱਛੋਂ ਦੀ ਦਿਖਦਾ ਐ ਓਕੇ, ਪੱਕਾ ਕਰਨ ਵਾਲੇ ਰਹਿੰਦੇ ਹੈਗੇ, ਜਿਵੇਂ ਉਹ ਸੀਗਾ ਨੀ ਥੋੜਾ ਪੱਕਾ ਕਰਨ ਵਾਲਾ ਰਹਿੰਦਾ, ਤੇ ਆਹ ਥੋੜਾ ਵਾਧੂ ਹੈਗਾ, ਕੱਟਿਆ ਜਾਊ। ਬਾਕੀ ਤੁਹਾਨੂੰ ਘੁੰਮ ਫਿਰ ਕੇ ਦਿਖਾਉਣੇ ਅੱਗੇ। ਇੱਧਰੋਂ ਉਹ ਕਰਤੀ ਸੀ ਆਪਾਂ ਇਹਦੀ ਸਾਫਟ ਸੂਟ, ਬਾਕੀ ਤੁਹਾਨੂੰ ਫਿੱਟ ਕਰਕੇ ਦਿਖਾਵਾਂਗੇ ਕਿਵੇਂ ਫਿੱਟ ਹੁੰਦਾ ਇਹਦਾ। ਆਹ ਹੇਠਲੇ ਪਾਸੋਂ ਵੀ ਜਮਾਂ ਖੋਲਤਾ ਸੀ, ਹੇਠਲਾ ਝਰਨਾ ਝੁਰਨਾ ਦਾਣੇ ਵਾਲਾ ਕੱਢਤਾ ਸੀ ਸਾਰਾ ਬਾਹਰ, ਤੇ ਲਪੇਟੇ ਦੇ ਹੇਠੋਂ ਵੀ ਜਮਾਂ ਟੋਟਲ ਕੰਪਲੀਟ ਲਾਇਆ, ਐਨ ਵੀ ਕੋਈ ਜੋੜ ਜਾ ਪਾਇਆ ਹੈਗਾ।
ਲਓ, ਮਿਸਤਰੀਆਂ ਲਾ ਦੇ ਜਿੱਥੇ ਟਾਂਕੀ ਟੂੰਕੀ ਦੀ ਲੋੜ ਤੀ, ਲੱਗਿਆ ਪਾ ਗ੍ਰਾਈਂਡਰ ਮਾਰਨ। ਕਿਆ ਮਿਸਤਰੀ ਮਾਰਤਾ ਗ੍ਰਾਈਂਡਰ?
ਮਾਰਤਾ ਜੀ, ਮਾਰਤਾ। ਗ੍ਰਾਈਂਡਰ ਮਾਰਤਾ,
ਤੇ ਇੱਧਰ ਜਿਹੜੇ ਲਪੇਟੇ ਕਰਤੇ ਪੱਕੇ ਤੇ ਉੱਪਰ ਦੀ ਜਿਹੜੇ ਲਪੇਟ ਦੁਬਾਰੇ ਲਾਤੇ, ਦੂਰੇ ਕਰਤੇ,
ਪੱਕੇ ਕਰਤੇ, ਲੇੜ ਲਾਤੀ, ਡਾ ਡਬਲ ਕਰਤੇ।
ਐਂ ਦੂਰੇ ਲੱਗ ਗਏ ਨਾ। ਚੱਲ ਹੁਣ ਦੋ ਤਿੰਨ ਸਾਲ ਝਾਕਣ ਦੀ ਲੋੜ ਨਹੀਂ। ਬਾਕੀ ਜਿਹੜਾ ਟਾਂਕਾ ਟੱਪਾ ਰਹਿੰਦਾ ਸੀ ਹੁਣ ਲਾ ਤਿਆ। ਲਓ ਜੀ, ਮਿਸਤਰੀ ਲੱਗ ਗਿਆ ਹੁਣ ਡਰਮ ਵਿੱਚ ਪਾਉਣ ਤੇ ਫਰਮਾ ਬਣਾਤਾ ਹੁਣ, ਚੈਨ ਕੁੱਪੀ ਲਟਕਾ ਕੇ ਕਰਾਂਗੇ ਬੱਚੇ ਨੂੰ। ਮਿਸਤਰੀਆਂ ਲਈ ਚੈਨ ਕੁੱਪੀ ਲਟਕਾ ਉੱਤੇ, ਹੁਣ ਚੱਕ ਦੇ ਡਰਮ ਨੂੰ ਤਹਾਂ ਚੱਕ ਦੇ। ਮਿਸਤਰੀ ਕਹਿੰਦਾ ਪਾ ਦੇ, ਇਕੱਲਾ ਹੀ ਪਾ ਦੇਗਾ। ਮੂਹਰੋਂ ਕੋ ਆ ਕੱਢ ਲਈ ਬੈਲਟ, ਓਏ ਟਾਈਟ ਹੋ ਜੂ। ਹਾਂ ਲਓ ਜੀ, ਚੈਨ ਕੁੱਪੀ ਨਾਲ ਸੱਟਤਾ ਡਰਮ ਥੱਲੇ ਆਪਾਂ ਹੁਣ। ਬਾਕੀ ਤੁਹਾਨੂੰ ਸਾਫਟ ਦਿਖਾਵਾਂਗੇ ਥੱਲੋਂ ਦੀ, ਇਹਦੇ ਵਿੱਚ ਦੀ ਆਪਾਂ ਦਿਖਾਵਾਂਗੇ ਉਹ ਵੀ।
ਲਾ ਦੇ ਗੁੜਕਾ ਧਰ ਕੇ ਗੁੜ ਮਾਰ ਥੋੜੀ ਚੱਕ ਕੇ।
ਕੋਈ ਮਿਸਤਰੀ ਨੇ ਪਾਤੀ ਸ਼ਾਫਟ, ਨੀਚੇ ਕਰ ਲਏ ਬਰਾਬਰ, ਇਹਦੇ ਪਾਉਣੀ ਸੌਖੀ ਹੋ ਜਾਂਦੀ ਹੈ ਸਾਫਟ ਚੈਨ ਕੁੱਪੀ ਨਾਲ। ਗੁਟਕਾ ਲਾ ਕੇ ਮਿਸਤਰੀ ਗੁਟਕਾ ਲਾ ਕੇ ਸੱਟ ਲਾਉਂਦਾ ਹੈ।
ਬਾਗ ਵਾਲੇ ਆਉਣਗੇ, ਠੀਕ ਆ।
ਉਹ ਜਿਹੜੀਆਂ ਬੁਰਜਗਾਂ ਅੰਦਰਲੀ ਛੋਟੀ ਉਹ ਵੀ ਕੱਸਤੀ ਵਿੱਚ, ਤੇ ਬਾਹਰਲੀਆਂ ਵੀ ਬੁਰਜਗਾਂ ਕੱਸਤੀਆਂ ਇਹਦੀਆਂ ਆਪਾਂ ਇੱਧਰਲੀ ਆ। ਤੇ ਡਰਮ ਵਾਲਾ ਕੰਮ ਕਰਤਾ ਓਕੇ, ਤੇ ਆ ਬੈਰਿੰਗ ਚਲੇ ਗਏ, ਬਸ ਇਹ ਵੀ ਕਰ ਦੇਣਾ ਸੈੱਟ। ਲਓ ਜੀ ਭਰਾਵੋ, ਫਾਈਨਲੀ ਆਪਾਂ ਡਰਮ ਵਿੱਚ ਦਿੱਤਾ ਪਾ, ਲਪੇਟੇ ਲਪੂਟੇ ਲਾਤ ਕਰਤੇ ਓਕੇ ਜਮਾਂ। ਤੇ ਬਾਕੀ ਜਿਹੜਾ ਹੋਰ ਸਮਾਨ ਸੀਗਾ ਸਾਰਾ ਫਿਟਿੰਗ ਕਰਤਾ, ਜਿਵੇਂ ਆਹ ਪੂਲੀ ਪਾਲੀ ਦੀ ਬਾਹਰਲੇ ਪਾਸੇ ਉਹ ਓਕੇ ਕਰਤੀ। ਤੇ ਜਾਲ ਕੱਢਿਆ ਸੀ ਥੱਲੋਂ ਆਪਾਂ ਨੇ, ਇਹ ਵਾਲਾ ਥੱਲੋਂ ਦਾਣੇ ਵਾਲਾ, ਠੀਕ ਹੈ ਜੀ, ਦਾਣੇ ਵਾਲਾ ਜਾਲ ਕੱਢਿਆ ਸੀਗਾ, ਉਹ ਵੀ ਪਾ ਪੂਤਾ। ਠੀਕ ਹੈ ਜੀ, ਆਹ ਦੇਖੋ ਜਿਵੇਂ ਆਹ ਦਾਣੇ ਵਾਲੇ ਥੱਲੋਂ ਇਹ ਪਾਤੀ ਜਾਲੀ ਜੀ ਆਪਾਂ ਨੇ। ਨਾਲ ਇੱਧਰ ਹੀ ਜਿਹੜੇ ਪਿੱਛੇ ਪੱਖੇ ਸੀਗੇ, ਪੱਖੇ ਵੀ ਕਰਤੇ ਓਕੇ ਜਮਾ ਲਾ ਕੇ ਲਪੇਟੇ। ਲਪੇਟਿਆਂ ਦਾ ਜੀ ਲਗਭਗ ਕੰਮ ਮੁਕੰਮਲ ਹੋ ਗਿਆ, ਮਿਸਤਰੀਆਂ ਲਾਤੇ ਜਿਹੜੇ ਟਾਂਕੇ ਰੱਪੇ ਲਾਉਣੇ ਸੀਗੇ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।